ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ, ਜੇ ਕੋਈ ਵਸੀਕੇ ਦੀ ਜਾਂ ਰਜਿਸਟਰੀ ਦੀ ਪੁਰਾਣੀ ਆਪਾਂ ਬਜ਼ੁਰਗਾਂ ਦੀ ਰਜਿਸਟਰੀ ਕਰਾ ਦਿੰਦੇ ਆ ਤੇ ਜਿਹੜੇ ਉਹ ਰਜਿਸਟਰੀਆਂ ਦੀਆਂ ਨਕਲਾਂ ਆਪਣੇ ਕੋਲੋਂ ਘਰੋਂ ਗੁੰਮ ਹੋ ਜਾਂਦੀਆਂ, ਉਸ ਦੇ ਲਈ ਜੇ ਕਿਸੇ ਕੀ ਤੁਸੀਂ ਲੋਨ ਕਰਾਉਣੇ ਹੋ ਜਾਂ ਕੋਈ ਮੰਨ ਲਓ ਇੰਤਕਾਲ ਦਰਜ ਕਰਵਾਉਣਾ ਹੁੰਦਾ ਰਹਿ ਜਾਂਦਾ ਹੈ, ਤੇ ਆਪਾਂ ਰਜਿਸਟਰੀ ਦੀ ਨਕਲ ਲੈਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਮ- ਪੈਸੇ ਦੇਣ ਲਈ ਮਨਜ਼ੂਰ ਹੋ ਮ- ਮਜਬੂਰ ਹੋ ਜਾਂਦੇ ਆ ਕਿ ਸਾਨੂੰ ਰਜਿਸਟਰੀ ਦੀ ਨਕਲ ਚਾਹੀਦੀ ਹੈ। ਇਹ ਬਹੁਤ ਹੀ ਸੌਖਾ ਤਰੀਕਾ ਦੋਸਤੋ, ਤੁਸੀਂ ਵੀਡੀਓ ਨੂੰ ਦੇਖਣਾ ਜ਼ਰੂਰ ਤੇ ਅੱਗੇ ਇਸ ਨੂੰ ਲੋਕਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰਨਾ। ਦੋਸਤੋ, ਆਪਾਂ ਇੱਕ ਜੇ ਰਜਿਸਟਰੀ ਦੀ ਪੁਰਾਣੀ ਰਜਿਸਟਰੀ ਦੀ ਇੱਕ ਨਕਲ ਲੈਣੀ ਹੈ, ਸਭ ਤੋਂ ਪਹਿਲਾਂ ਇੱਕ ਤੁਸੀਂ ਫਾਰਮ ਲੈਣਾ ਹੈ, ਦਸ ਰੁਪਈਆਂ ਦਾ ਫਾਰਮ ਜਾਂ ਪੰਜ ਰੁਪਈਆਂ ਦਾ ਫਾਰਮ ਤੁਹਾਨੂੰ ਮਿਲ ਜੂਗਾ, ਜਾਂ ਤੁਸੀਂ ਗਵਰਨਮੈਂਟ ਸਾਈਟ ਤੋਂ ਵੀ ਅਪਲੋਡ ਕਰ ਸਕਦੇ ਹੋ, ਜਾਂ ਅਸੀਂ ਥੱਲੇ ਨੀਚੇ ਕਮੈਂਟ ਬਾਕਸ ਦੇ ਵਿੱਚ ਜਿਹੜਾ ਪੀਡੀਐਫ ਦਾ ਲਿੰਕ ਹੈ ਉਹ ਤੁਹਾਨੂੰ ਦੇ ਦਾਂਗੇ, ਉਸ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ। ਦੋਸਤੋ, ਫਾਰਮ ਲੈ ਕੇ ਉਸ ਦੇ ਉੱਤੇ ਇੱਕ ਫੋਟੋ ਲੱਗੇਗੀ ਤੁਹਾਡੀ, ਇੱਕ ਤੁਹਾਡਾ ਆਧਾਰ ਕਾਰਡ ਲੱਗੇਗਾ, ਇੱਕ ਤੁਸੀਂ ਪੰਜਾਹ ਰੁਪਈਆਂ ਦਾ ਸਟਾਂਪ ਲਾਉਣਾ ਹੈ, ਦਸ ਰੁਪਈਆਂ ਦੀ ਉਹਦੇ ਉੱਤੇ ਟਿਕਟ ਲਾਉਣੀ ਹੈ, ਜਿਹੜੀ ਆਪਣੀ ਕੋਰਟ ਫੀਸ ਵਾਲੀ ਫੀਸ ਵਾਲੀ ਟਿਕਟ ਹੁੰਦੀ ਹੈ। ਉਹ ਲੈ ਕੇ ਤੁਸੀਂ ਆਪਣੇ ਵੱਲੋਂ ਖੁਦ ਵੱਲੋਂ ਭਰਨਾ ਹੈ। ਭਰ ਕੇ ਉਸ ਨੂੰ ਇੱਕ ਅ, ਸਟਾਂਪ ਲੈ ਕੇ ਪੰਜਾਹ ਰੁਪਈਆਂ ਦਾ, ਇੱਕ ਆਧਾਰ ਕਾਰਡ ਫੋਟੋਕਾਪੀ ਲੈ ਕੇ ਉਹ ਫਾਰਮ ਭਰ ਕੇ ਪਹਿਲਾ ਪੇਜ ਆ ਜਿਹੜਾ ਉਹ ਖੁਦ ਵੱਲੋਂ ਭਰਿਆ ਜਾਊਗਾ, ਆਖਰੀ ਪੇਜ ਆ ਜਿਹੜਾ ਉਹਦੇ ਵਿੱਚ ਵਸੀਕਾ ਨੰਬਰ, ਵਸੀਕੇ ਦੀ ਤਰੀਕ। ਦੋਸਤੋ, ਕਈ ਭਰਾਵਾਂ ਕੋਲੇ ਵਸੀਕਾ ਨਹੀਂ ਹੁੰਦਾ, ਵਸੀਕਾ ਨੰਬਰ ਨਹੀਂ ਹੁੰਦਾ, ਉਹ ਵਸੀਕੇ ਤੋਂ ਬਿਨਾਂ ਵੀ ਜਾਣਕਾਰੀ ਜਿਹੜੀ ਉਹ ਨ, ਆਪਾਂ ਨੂੰ ਨਕਲ ਨਹੀਂ ਮਿਲਦੀ। ਵਸੀਕਾ ਲੈਣ ਵਾਸਤੇ ਤੁਸੀਂ ਅ, ਜਿਹੜੀ ਤਹਿਸੀਲ ਦੇ ਵਿੱਚ ਤੁਹਾਡੀ ਰਜਿਸਟਰੀ ਹੋਈ ਹੈ ਉਸ ਤਹਿਸੀਲ ਦੇ ਵਿੱਚ ਜਾਓਗੇ, ਉਹਨਾਂ ਨੂੰ ਤੁਸੀਂ ਤਰੀਕ ਦੱਸੋਗੇ, ਸਨ ਦੱਸੋਗੇ ਕਿੰਨੇ ਸਨ ਦੇ ਵਿੱਚ ਸਾਡੀ ਰਜਿਸਟਰੀ ਹੋਈ ਹੈ, ਉੱਥੋਂ ਤੁਸੀਂ ਜਿਹੜਾ ਵਸੀਕਾ ਨੰਬਰ ਹੈ ਤੁਸੀਂ ਉੱਥੋਂ ਲੈ ਸਕਦੇ ਹੋ, ਮਿਲ ਜਾਂਦਾ ਹੁੰਦਾ ਹੈ। ਉਸ ਤੋਂ ਬਾਅਦ ਆਪਾਂ ਉਹ ਫਾਰਮ ਦੇ ਵਿੱਚ ਵਸੀਕਾ ਨੰਬਰ ਲਿਖ ਕੇ ਤੇ ਉਹ- ਉਹਦੀ ਅ, ਤਰੀਕ ਲਿਖ ਕੇ ਵਸੀਕੇ ਦੀ, ਤੇ ਆਪਾਂ ਉਹ ਫਾਰਮ ਹੈ ਜਿਹੜਾ ਉਹ ਸੇਵਾ ਕੇਂਦਰ 'ਚ, ਕਿਸੇ ਵੀ ਸੇਵਾ ਕੇਂਦਰ 'ਚ ਅ, ਜਿਹੜਾ ਜਮ੍ਹਾਂ ਉਹ ਕਰਾ ਸਕਦੇ ਹਾਂ। ਉਹਦੀ ਫੀਸ ਸਰਕਾਰ ਵੱਲੋਂ ਰੱਖੀ ਗਈ ਹੈ ਇੱਕ ਸੌ ਨੱਬੇ ਰੁਪਏ। ਇਸ ਦੇ ਵਿੱਚ ਤੁਹਾਨੂੰ ਜਿਹੜੀ ਦਸ ਦਿਨਾਂ ਦੇ ਅੰਦਰ ਅੰਦਰ ਹੈ ਜਿਹੜੀ ਉਹ ਤੁਹਾਡੀ ਪ੍ਰੋਸੈਸ ਹੋ ਕੇ ਦਸ ਜਾਂ ਪੰਦਰਾਂ ਦਿਨਾਂ ਦੇ ਲਗਭਗ ਤੁਹਾਡੀ ਜਿਹੜੀ ਰਜਿਸਟਰੀ ਦੀ ਨਕਲ ਹੈ ਉਹ ਵੈਰੀਫਾਈ ਹੋ ਕੇ ਤਹਿਸੀਲਦਾਰ ਤੋਂ ਤੁਹਾਡੇ ਜਿਹੜੇ ਸੇਵਾ ਕੇਂਦਰ 'ਚ ਪਹੁੰਚ ਜੂਗੀ। ਦਸ ਦਿਨਾਂ ਬਾਅਦ ਤੁਸੀਂ ਜਾ ਕੇ ਉੱਥੋਂ ਸੇਵਾ ਕੇਂਦਰ ਦੇ ਵਿੱਚੋਂ ਪ੍ਰਾਪਤ ਕਰ ਸਕਦੇ ਹੋ। ਧੰਨਵਾਦ ਜੀ।